ਧਿਆਨ ਰੱਖਿਆ ਕਰੋ ਆਪਣਾ, ਕੁਛ ਨਹੀਂ ਹੁੰਦਾ। ਚਲੋ ਆਓ ਸਾਰਿਆਂ ਲਈ ਅਰਦਾਸ ਕਰੀਏ ਅੱਜ ਕਿ ਮਾਲਕ ਸਭ ਦੇ ਸਿਰ ਤੋਂ ਟੈਨਸ਼ਨਾਂ ਦੇ ਬੋਝ ਨੂੰ ਦੂਰ ਕਰੇ। ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਮਾਲਕ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਵੇ। ਜਿਹੜੇ ਵੀ ਦੁੱਖ ਆ ਅੱਜ ਦੇ ਸਮੇਂ 'ਚ, ਜਿਹੜਾ ਕੋਈ ਅੰਦਰ ਹੀ ਅੰਦਰ ਸਹਿੰਦਾ ਪਿਆ, ਨਹੀਂ ਦੱਸ ਸਕਦਾ ਕਿਸੇ ਨੂੰ, ਮਾਲਕ ਦੂਰ ਕਰੇ ਉਹਨਾਂ ਦੁੱਖਾਂ ਨੂੰ। ਕਿਸੇ ਦੇ ਘਰ 'ਚ ਕੋਈ ਕਲੇਸ਼ ਨਾ ਰਹਿਣ, ਬਿਮਾਰੀ ਨਾ ਰਵੇ। ਦੇਖੋ, ਜੇ ਤੁਹਾਨੂੰ ਅੰਦਰੋਂ ਇਹ ਚੀਜ਼ ਹੋਣੀ ਸ਼ੁਰੂ ਹੋ ਗਈ ਨਾ ਕਿ ਸਾਰੇ ਖੁਸ਼ ਰਹਿਣੇ ਚਾਹੀਦੇ ਆ, ਮਤਲਬ ਕਿਸੇ ਦਾ ਦੁੱਖ ਦੇਖ ਕੇ ਤੁਹਾਨੂੰ ਹਮਦਰਦੀ ਆਵੇ, ਜਾਂ ਤੁਹਾਡਾ ਦਿਲ ਹੀ ਇੱਦਾਂ ਦਾ ਰੱਬ ਨੇ ਬਣਾ ਦਿੱਤਾ ਹੋਵੇ ਕਿ ਤੁਹਾਡੇ ਕੋਲ ਕਿਸੇ ਦੀ ਪੀੜ ਬਰਦਾਸ਼ਤ ਹੀ ਨਾ ਹੋਵੇ। ਕਈ ਵਾਰੀ ਜਿਹਨੂੰ ਆਪਾਂ ਕਹਿ ਦਿੰਦੇ ਨਾ ਕਿ ਇਹ ਇਹ ਤਾਂ ਕਿਸੇ ਦਾ ਦੁੱਖ ਨਹੀਂ ਦੇਖ ਸਕਦਾ, ਬੜਾ ਕਮਜ਼ੋਰ ਹੈ, ਪਰ ਮੇਰਾ ਜੋ ਮੰਨਣਾ ਜੇ ਕਿ ਉਹ ਰੱਬ ਦੇ ਪਿਆਰੇ ਇਨਸਾਨ ਹੈ ਜਿਹੜੇ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ। ਜਿਨ੍ਹਾਂ ਦੇ ਦਿਲ ਹੀ ਪੱਥਰ ਹੈ, ਉਹ ਹੀ ਕਿਸੇ ਨੂੰ ਦਰਦ 'ਚ ਦੇਖ ਸਕਦੇ। ਨਹੀਂ ਤਾਂ ਮਾਲਕ ਨੇ ਤਾਂ ਸਭ ਨੂੰ ਇੱਕੋ ਜਿਹਾ ਦਿਲ ਦਿੱਤਾ। ਮਾਲਕ ਨੇ ਆਪਣੇ ਹੱਥੀਂ ਬਣਾਏ ਸਾਰੇ ਬੱਚੇ। ਗੁਰੂ ਵੀ ਤਾਂ ਦੇਖਦਾ ਨਾ ਜੀ, ਕੌਣ ਕਿਹਦੇ ਨਾਲ ਕਿੰਨਾ ਪਿਆਰ ਕਰਦਾ, ਕੀ ਨਫ਼ਰਤ ਕਰਦਾ ਕੋਈ, ਕੋਈ ਕਿਸੇ ਨਾਲ ਕੀ ਧੋਖਾ ਕਰ ਰਿਹਾ, ਕੋਈ ਹਮਦਰਦੀ ਕਰ ਰਿਹਾ, ਸਭ ਕੁਝ ਦੇਖਦਾ ਗੁਰੂ। ਇਹ ਨਾ ਭੁੱਲ ਜਾਇਆ ਕਰੋ ਕਿ ਤੁਸੀਂ ਮੰਦਰ ਜਾ ਰਹੇ ਹੋ, ਗੁਰਦੁਆਰੇ ਜਾ ਰਹੇ ਹੋ, ਸਿਰਫ ਉਦੋਂ ਹੀ ਮਾਲਕ ਤੁਹਾਨੂੰ ਦੇਖਦਾ ਕਿ ਇੱਥੇ ਤਾਂ ਪਾਠ ਪੂਜਾ ਬਹਿ ਕੇ ਕਰ ਲਈ, ਬਾਹਰ ਬਹਿ ਕੇ ਜੋ ਮਰਜ਼ੀ ਕਰੀ ਜਾਓ। ਇੱਦਾਂ ਨਹੀਂ ਜੇ ਹੈਗਾ। ਮਾਲਕ ਤਾਂ ਹਰ ਜਗ੍ਹਾ ਵਿਰਾਜਮਾਨ ਹੈ। ਇਹ ਤਾਂ ਤੁਸੀਂ ਦੇਖਿਆ ਕਰੋ ਕਿ ਕੋਈ ਧਰਤੀ ਦਾ ਐਸਾ ਕੋਨਾ ਨਹੀਂ ਹੈਗਾ ਕਿ ਜਿਹੜਾ ਪਾਪ ਕਰਕੇ ਤੁਸੀਂ ਲੁਕੋ ਲਓ। ਉਹ ਤਾਂ ਹਰ ਚੀਜ਼ ਵੇਖਣ ਦਿਆ ਜੇ। ਤੁਹਾਡੇ ਤਾਂ ਦਿਲ ਦੇ ਅੰਦਰ ਵੀ ਜੇ ਕਿਸੇ ਲਈ ਮਾੜੀ ਸੋਚ ਹੁੰਦੀ ਵੀ ਜਾਂ ਕਿਸੇ ਦਾ ਮਾੜਾ ਸੋਚਦੇ ਪਏ, ਉਹ ਮਾਲਕ ਨੂੰ ਉਹ ਵੀ ਪਤਾ। ਮਾਲਕ ਨੇ ਕਹਿਣਾ ਇੱਥੇ ਤੇਰੀ ਬੰਦਗੀ ਖਤਮ ਹੀ। ਜਿਹੜੀ ਸੋਚ ਕਿਸੇ ਦਾ ਚੰਗਾ ਨਹੀਂ ਮੰਗ ਸਕਦੀ, ਜਿਹੜੀ ਸੋਚ ਕਿਸੇ ਦਾ ਚੰਗਾ ਨਹੀਂ ਚਾਹ ਸਕਦੀ, ਉਹ ਭਾਵੇਂ ਫਿਰ ਬਾਹਰੋਂ ਜਿੰਨੇ ਮਰਜ਼ੀ ਦਿਖਾਵੇ ਕਰ ਲੇ, ਮਾਲਕ ਨੂੰ ਕਦੇ ਪਸੰਦ ਨਹੀਂ ਆਉਂਦੇ। ਸੋ ਚੰਗਾ ਮੰਗਿਆ ਕਰੋ, ਭਲਾ ਮੰਗਿਆ ਕਰੋ ਸਾਰਿਆਂ ਦਾ। ਸਮਾਂ ਵੀ ਔਖਾ ਚੱਲਦਾ ਜੇ, ਹਰੇਕ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਮੁਸ਼ਕਲ ਹੈਗੀ, ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਕਿਸੇ ਨਾਲ ਬਹਿ ਕੇ ਕਿਸੇ ਦਾ ਦੁੱਖ ਸਾਂਝਾ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਜਿੰਨਾ ਕਰ ਸਕੀਏ ਨਾ ਕਿ ਕਿਸੇ ਦੇ ਪੈਰ ਦਾ ਕੰਡਾ ਕੱਢਣ ਦੀ ਕੋਸ਼ਿਸ਼ ਕਰਨੀ ਹੀ ਕਰਨੀ। ਕਈ ਵਾਰੀ ਪਤਾ ਨਹੀਂ ਹੁੰਦਾ, ਤੁਹਾਡੀ ਆਪਣੀ ਜ਼ਿੰਦਗੀ ਭਾਵੇਂ ਜਿੰਨੀ ਮਰਜ਼ੀ ਖਰਾਬ ਹੋਈ ਹੋਵੇ, ਪਰ ਜਦੋਂ ਤੁਸੀਂ ਕੋਸ਼ਿਸ਼ ਕਰਦੇ ਹੋ ਨਾ ਕਿ ਯਾਰ ਇਹਦਾ ਦੁੱਖ ਦੂਰ ਕਰੀਏ, ਇਹਦੇ ਪੈਰ ਦਾ ਕੰਡਾ ਮੈਂ ਕੱਢਾਂ, ਤੁਸੀਂ ਉਹਦੇ ਪੈਰ ਦਾ ਕੰਡਾ ਕੱਢਦੇ ਹੀ ਹੁੰਦੇ ਹੋ ਜੇ, ਤੇ ਮਾਲਕ ਤੁਹਾਡੇ ਸਾਰੇ ਦੁੱਖ ਦੂਰ ਕਰ ਦਿੰਦਾ ਜੇ। ਕੋਈ ਨਾ ਕੋਈ ਐਸੇ ਜਰੀਏ ਬਣਾ ਦਿੰਦਾ ਕਿ ਤੁਹਾਡੇ ਰਸਤੇ ਖੁੱਲ੍ਹ ਜਾਂਦੇ। ਫਿਰ ਸਮਝਿਆ ਕਰੋ ਕਿਸੇ ਦਾ ਦੁੱਖ ਨਾ, ਮਜ਼ਾਕ ਨਹੀਂ ਬਣਾਉਣਾ, ਤਮਾਸ਼ਾ ਨਹੀਂ ਬਣਾਉਣਾ ਕਿਸੇ ਦਾ। ਜੇ ਕਿਸੇ ਦੇ ਕੰਮ ਨਹੀਂ ਬਣੇ, ਦੇਰੀ ਨਾਲ ਬਣਦੇ ਪਏ, ਤੇ ਕੋਈ ਗੱਲ ਨਹੀਂ। ਮਾਲਕ ਦੇ ਅੱਗੇ ਦੋਵੇਂ ਹੱਥ ਜੋੜ ਕੇ ਇਹੋ ਮੰਗਿਆ ਕਰੋ ਕਿ ਮਾਲਕਾ ਖੁਸ਼ੀਆਂ ਦੇ ਸਭ ਨੂੰ, ਸਾਰੇ ਆਪਣੇ ਆਪਣੇ ਘਰ 'ਚ ਮਾਂ ਪਿਓ ਕੋਲ ਬਹਿ ਕੇ ਸੁੱਖ ਦਾ ਸਮਾਂ ਬਤੀਤ ਕਰਨ, ਹਰ ਕੋਈ ਹੱਸਦਾ ਵਸਦਾ ਰਵੇ, ਕਿਸੇ ਦੇ ਵੀ ਸਿਰ ਤੇ, ਕਿਸੇ ਦੇ ਵੀ ਪਰਿਵਾਰ 'ਚ, ਕਿਸੇ ਦੇ ਘਰ 'ਚ ਕੋਈ ਬਿਮਾਰੀ ਨਾ ਆਵੇ, ਕੋਈ ਦੁੱਖ ਨਾ ਆਵੇ, ਕੋਈ ਕਸ਼ਟ ਨਾ ਆਵੇ, ਕੋਈ ਐਸੀਆਂ ਸੋਚਾਂ ਦਾ ਬੋਝ ਨਾ ਆਵੇ ਜਿਹੜਾ ਉਹਨੂੰ ਜੀਣਾ ਔਖਾ ਕਰ ਦੇਵੇ। ਚੰਗਾ ਮੰਗੋ, ਦੇਖਣਾ ਤੁਹਾਡੇ ਨਾਲ ਚੰਗਾ ਹੋਏਗਾ, ਆਪਣੇ ਆਪ ਹੋਏਗਾ।